ਉਹ ਫੇਰ ਕਿਚੜ ਕਿਚੜ, ਉਹ ਛੱਡ ਖਹਿੜਾ ਇਸ ਮਸ਼ੀਨ ਦਾ, ਇਹ ਤੇ ਕਿਉਂ ਮੇਰਾ ਸਿਰ ਖਾਈ ਜੰਨੀ ਹੈ?
ਉਹ ਕੱਪੜੇ ਤਾਂ ਮੈਂ ਐਵੇਂ ਟਾਈਮ ਪਾਸ ਕਰਨ ਨੂੰ ਸਿਉਣੀ ਆ, ਹੁਣ ਮੈਂ ਵਿਹਲੀ ਬੈਠੀ ਘਰੇ ਕਰੂੰਗੀ ਕੀ?
ਉਹ ਦੇਖ, ਜਦੋਂ ਮਿਹਨਤ ਕਰਨ ਦਾ ਸਮਾਂ ਸੀ, ਆਪਾਂ ਦੋਵਾਂ ਨੇ ਕਸਰ ਨਹੀਂ ਛੱਡੀ। ਆਪਾਂ ਟੀਨਾ ਬਾਰੇ ਸੋਚਦੇ ਜ਼ਿਆਦਾ। ਟੀਨਾ ਨੂੰ ਆਪਾਂ ਪੜ੍ਹਾਤਾ ਲਿਖਾਤਾ, ਉਹ ਏਡੇ ਸੋਹਣੇ ਘਰ ਚਲੇ ਗਈ, ਵੱਡੇ ਘਰ ਚਲੇ ਗਈ ਹੈ, ਉਹਦੀ ਜ਼ਿੰਦਗੀ ਸੁਖੀ ਆ। ਹੁਣ ਛੱਡ ਪਰੇ ਮਸ਼ੀਨ ਦਾ ਖਹਿੜਾ, ਕੀ ਕਿਚ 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 ਲਾ ਛੱਡਦੀ ਆ।
ਉਹ ਧੀ ਵੱਲੋਂ ਤਾਂ ਮੈਂ ਬਹੁਤ ਸੌਖੀ ਆ, ਜਿੱਡਾ ਤਕੜਾ ਉਹਨੂੰ ਘਰ ਮਿਲਿਆ ਨਾ, ਉਦੋਂ ਕਿਤੇ ਚੰਗੇ ਉਹਦੇ ਸਹੁਰੇ ਨੇ। ਪ੍ਰਾਹੁਣਾ ਸੁੱਖ ਨਾਲ ਇੰਗਲੈਂਡ ਬੈਠਾ ਆ, 2-4 ਮਹੀਨਿਆਂ ਨੂੰ ਇਹਨੇ ਵੀ ਇੰਗਲੈਂਡ ਚਲੀ ਜਾਣਾ।
ਲੈ ਪਾਣੀ ਲੈ ਲੈ।
ਉਹ ਬੇਬੇ, ਤੂੰ ਕਾਹਨੂੰ ਪਾਣੀ ਲਿਆਈ ਦੱਸ? ਵੀ ਜੇ ਮੈਨੂੰ ਲੋੜ ਹੁੰਦੀ ਮੈਂ ਆਪੇ ਜਾ ਕੇ ਪੀ ਲੈਂਦਾ।
ਇਹ ਕੰਮ ਤੋਂ ਥੱਕਿਆ ਆਇਆ ਪੁੱਤ, ਤਾਂ ਕੀ ਹੋ ਗਿਆ?
ਉਹਨੂੰ ਟੀਨਾ ਨੂੰ ਕਹਿ ਦਿੰਦੇ, ਉਹ ਪਿਲਾ ਦਿੰਦੀ। ਦੱਸ, ਤੂੰ ਆਰਾਮ ਕਰ ਲੈ, ਬਹਿ ਜਾ। ਦੱਸ, ਤੁਰੀ ਫਿਰਦੀ ਆ।
ਮੈਂ ਤਾਂ ਬੈਠੀ ਰਹਿੰਦੀ ਹਾਂ।
ਕਿਸੇ ਦਾ ਡਿੱਕ ਡੋਲੇ ਖਾਂਦੀ, ਤੂੰ ਡਿੱਗ ਪਈ, ਤੂੰ ਬਿਪਤਾ ਖੜੀ ਕਰੇਂਗੀ। ਟੀਨਾ ਕਿੱਥੇ ਹੁਣ?
ਇੱਥੇ ਹੋਣੀ ਅੰਦਰ।
ਹਾਂ, ਇਸ ਤਰ੍ਹਾਂ ਕੀ ਦੇਖ ਰਹੇ ਹੋ? ਮੇਰੀ ਡਰੈਸ ਸੋਹਣੀ ਆ ਨਾ?
ਸੋਹਣੀ ਆ।
ਸਾਡਾ ਨਾ ਸਕੂਲ ਟਾਈਮ ਮੁੰਡੇ ਕੁੜੀਆਂ ਦਾ ਗਰੁੱਪ ਸੀਗਾ ਤੇ ਉਹਨਾਂ ਨਾਲ ਨਾ ਮੈਂ ਘੁੰਮਣ ਚੱਲੀ ਆ। ਤੇ ਮੇਰੀ ਗੱਲ ਸੁਣੋ, ਮੈਂ ਚੱਲੀ ਆ 3 ਦਿਨ ਵਾਸਤੇ, ਉਹ ਵੀ ਬਾਹਰ।
ਠੀਕ ਹੈ।
ਠੀਕ ਆ? ਨਹੀਂ, ਮੈਨੂੰ ਪੈਸੇ ਦਿਓ। ਨਾ ਮੈਂ ਫਗਵਾੜੇ ਚੱਲੀ ਆ ਜਿਹੜੇ 1000 ਰੁਪਇਆ ਦੇਤਾ, ਮੈਂ ਸ਼ਿਮਲੇ ਚੱਲੀ ਆ, ਸ਼ਿਮਲੇ। ਹੋਰ ਪੈਸੇ ਦਿਓ ਮੈਨੂੰ। ਇਹ ਡਰੈਸ ਮੇਰੀ ਠੀਕ ਆ ਨਾ?
ਠੀਕ ਹੈ।
ਦੇਖ ਲਓ, ਮੈਂ 3 ਦਿਨ ਲਈ ਨਾ ਸ਼ਿਮਲੇ ਚੱਲੀ ਆ ਮੁੰਡੇ ਕੁੜੀਆਂ ਦੇ ਨਾਲ।
ਆ ਤੁਸੀਂ ਕੀ ਸਾਰਾ ਦਿਨ ਬਿਮਾਰਾਂ ਵਾਂਗੂ ਮੰਜੇ ਤੇ ਬੈਠੇ ਰਹਿੰਦੇ ਹੋ? ਆ ਸਬਜ਼ੀ ਮੰਡੀ ਲੱਗੀ ਆ, ਆਪਾਂ ਨਾ ਜਾ ਕੇ ਸਬਜ਼ੀ ਲਈਏ, ਨਾਲੇ ਮਾੜੀ ਮੋਟੀ ਸੈਰ ਹੋ ਜੂਗੀ ਆਪਣੀ। ਚਲੋ ਉੱਠੋ।
ਉਹ ਤੂੰ ਮੈਨੂੰ 2 ਮਿੰਟ ਕਿਤੇ ਟਿਕ ਕੇ ਨਾ ਬਹਿਣ ਦੇ। ਪਹਿਲਾਂ ਦਫ਼ਤਰ ਵਾਲਿਆਂ ਨੇ ਸਾਰੀ ਜ਼ਿੰਦਗੀ ਟਿਕ ਕੇ ਨਹੀਂ ਬਹਿਣ ਦਿੱਤਾ, ਹੁਣ ਤੂੰ ਆ ਗਈ ਵੱਡੀ, ਚਲੋ ਸਬਜ਼ੀ ਲੈਣ, ਸਬਜ਼ੀ ਲੈਣ। ਆਪੇ ਲੈ ਜਾ ਕੇ, ਮੈਂ ਨਹੀਂ ਜਾਣਾ। ਮੈਂ ਖਬਰਾਂ ਦੇਖਣ ਡਿਆ, ਮੈਨੂੰ ਦੇਖਣ ਦੇ ਯਾਰ। ਉਹ ਉਹ ਟੀਨਾ, ਤੂੰ ਅਚਾਨਕ ਕਿਵੇਂ ਆ ਗਈ? ਤੂੰ ਤਾਂ ਮੈਨੂੰ ਕਹਿੰਦੀ ਸੀ, ਡੈਡੀ ਮੈਂ ਕੁੜੀਆਂ ਨਾਲ ਅਸੀਂ ਟੂਰ ਬਣਾਇਆ, ਸ਼ਿਮਲੇ ਜਾਣਾ 2-3 ਦਿਨ ਵਾਸਤੇ, ਤੂੰ ਇੱਥੇ ਆ ਗਈ।
ਮੈਨੂੰ ਤਾਂ ਐਂ ਲੱਗਦਾ ਜਾਂ ਤਾਂ ਇਹਦੀ ਸੱਸ ਨੇ ਜਾਣ ਤੋਂ ਰੋਕਤਾ ਹੋਵੇ, ਹੋ ਸਕਦਾ ਇਹਦੇ ਜੇਠ ਨੇ ਕੁਝ ਕਹਿਤਾ ਹੋਵੇ।
ਇਸੇ ਗੱਲ ਦਾ ਤਾਂ ਰੋਣਾ, ਨਾ ਮੈਨੂੰ ਸੱਸ ਨੇ ਰੋਕਿਆ ਤੇ ਨਾ ਮੈਨੂੰ ਜੇਠ ਨੇ ਟੋਕਿਆ। ਉਹ ਤਾਂ ਮੈਨੂੰ ਕਿਸੇ ਗੱਲ ਤੇ ਕੁਝ ਕਹਿੰਦੇ ਹੀ ਨਹੀਂ, ਹਰ ਗੱਲ ਤੇ ਠੀਕ ਆ, ਹਾਂ ਠੀਕ ਆ, ਬਸ।
ਆ ਤੇਰੇ ਕੱਪੜੇ ਤੋਂ ਤਾਂ ਕੁਝ ਕਹੀ ਹੋਣਾ ਨੇ ਨਾ। ਤੂੰ ਕੀ ਬਣ ਕੇ ਚੱਲੀ ਆ ਟੂਰ ਤੇ? ਨਾ ਤੂੰ ਢੰਗ ਸਿਰ ਦੇ ਕੱਪੜੇ ਨਹੀਂ ਸੀ ਪਾ ਸਕਦੀ? ਹੈ ਨਹੀਂ ਤੇਰੇ ਕੋਲ ਕੋਈ ਕੁਛ?
ਸਭ ਕੁਝ ਹੈਗਾ। ਜਦੋਂ ਮੇਰਾ ਘਰ ਵਾਲਾ ਨਹੀਂ ਮੈਨੂੰ ਰੋਕਦਾ ਟੋਕਦਾ ਤੇ ਤੁਸੀਂ ਮੈਨੂੰ ਕਾਹਤੋਂ ਰੋਕੀ ਟੋਕੀ ਜਾਂਦੇ ਹੋ? ਨਾਲੇ ਤਾਂ ਮੈਨੂੰ ਸਹੁਰੇ ਵਾਲੇ ਵੀ ਕੁਝ ਕਹਿੰਦੇ ਨਹੀਂ।
ਉਹ ਤਾਂ ਆਪਣੇ ਘਰ ਵਾਲੀ ਦੀ ਗੱਲ ਨਾ ਕਰ, ਉਹ ਤੇ ਇੰਗਲੈਂਡ ਬੈਠਾ, ਉਹ ਤਾਂ ਤੈਨੂੰ ਪਤਾ ਜਿੱਦਾਂ ਦਾ ਮੁਲਕ ਹੈਗਾ, ਉੱਥੇ ਤੇ ਜੋ ਮਰਜ਼ੀ ਪਾਈ ਲਾਈ ਜਾਓ, ਪਰ ਇਹ ਆਪਣਾ ਮੁਲਕ ਹੈ, ਇੱਥੇ ਇਹ ਚੀਜ਼ਾਂ ਨਹੀਂ ਚੱਲਦੀਆਂ।
ਕੁੜੀਏ, ਤੇਰਾ ਡੈਡੀ ਤੈਨੂੰ ਠੀਕ ਕਹਿੰਦਾ, ਅਬ ਮਾੜਾ ਮੋਟਾ ਢੰਗ ਸਿਰ ਹੀ ਰਹਿਣਾ ਚਾਹੀਦਾ।
ਹੱਦ ਹੋ ਗਈ ਤੁਹਾਡੀ, ਜ਼ਮਾਨਾ ਕਿੱਥੋਂ ਤੋਂ ਕਿੱਥੇ ਪਹੁੰਚ ਗਿਆ ਤੇ ਤੁਹਾਡੀ ਸੋਚ ਉੱਥੇ ਦੀ ਉੱਥੇ ਹੀ ਆ।
ਟੀਨਾ, ਤੂੰ ਐਂ ਦੱਸ, ਆ ਤੇਰੇ ਕੱਪੜੇ ਜੇ ਦੇਖ ਕੇ ਤੇਰੀ ਸੱਸ ਤੇ ਜੇਠ ਨੇ ਕੁਛ ਨਹੀਂ ਕਿਹਾ ਤੈਨੂੰ?
ਉਹਨਾਂ ਨੇ ਮੈਨੂੰ ਕੁਝ ਕਿਉਂ ਕਹਿਣਾ? ਇੱਕ ਵਾਰ ਉਹਨਾਂ ਨੇ ਮੈਨੂੰ ਕਹਿਣ ਦੀ ਕੋਸ਼ਿਸ਼ ਕੀਤੀ ਸੀ ਤੇ ਮੈਂ ਉਦੋਂ ਹੀ ਮੂੰਹ ਬੰਦ ਕਰਾਤੇ ਸੀ ਉਹਨਾਂ ਦੇ। ਚੰਗਾ ਮੰਮੀ, ਮੈਂ ਆਪਣੀ ਫਰੈਂਡਸ ਨਾਲ ਨਾ ਮੂਵੀ ਦੇਖਣ ਚੱਲੀ ਆ।
ਉਹ ਤਾਂ ਠੀਕ ਆ, ਤੂੰ ਬਣੀ ਕੀ ਫਿਰਦੀ ਆ, ਪਾਇਆ ਕੀ ਹੋਇਆ ਤੂੰ?
ਕਿਉਂ, ਕੀ ਪਾਇਆ ਹੋਇਆ? ਨਿੱਕਰ ਕੋਟ ਸੈੱਟ ਹੀ ਪਾਇਆ, ਤੇ ਕੀ ਖਰਾਬੀ ਹੈ ਇਹਦੇ ਵਿੱਚ?
ਖਰਾਬੀ ਖਰਾਬੀ ਆ, ਜੇ ਬਾਹਰ ਨਿਕਲਣਗੇ ਲੋਕ ਕੀ ਕਹਿਣਗੇ ਵੀ ਇਹ ਤਾਂ ਕਰਦੀ ਨਾ ਹੋ ਜਾਂਦੀ ਆ। ਤੇਰੇ ਕੋਲ ਸੂਟਾਂ ਦਾ ਘਾਟਾ, ਵਧੀਆ ਸੂਟ ਪਾ ਕੇ ਨਹੀਂ ਜਾ ਸਕਦੀ?
ਜਦੋਂ ਮੇਰਾ ਘਰ ਵਾਲਾ ਨਹੀਂ ਰੋਕਦਾ, ਤੁਸੀਂ ਕੌਣ ਹੁੰਦੇ ਹੋ ਮੈਨੂੰ ਰੋਕਣ ਵਾਲੇ?
ਉਹ ਕਾਹਦਾ ਰੌਲਾ ਪੈ ਗਿਆ ਹੁਣ? ਉਹ ਟੀਨਾ, ਓਏ ਆ ਕੀ?
ਨਾ ਹੁਣ ਕੱਲੇ ਕੱਲੇ ਜੀ ਨੂੰ ਦੱਸਣਾ ਪੈਣਾ ਕਿ ਨਿੱਕਰ ਕੋਟ ਸੈੱਟ ਪਾਇਆ ਹੋਇਆ। ਐਵੇਂ ਨੈਰੋ ਮਾਈਂਡਡ ਨਾ ਬਣੋ। ਮੇਰੀ ਗੱਲ ਸੁਣੋ, ਬਾਰ-ਬਾਰ ਮੈਨੂੰ ਟੋਕੋ ਨਾ।
ਦੇਖ, ਜਿਹੜੀ ਗੱਲ ਤੋਂ ਰੋਕਣਾ ਟੋਕਣਾ ਹੁੰਦਾ ਉਹ ਤਾਂ ਅਸੀਂ ਕਰਾਂਗੇ। ਤੂੰ ਸਿਆਣੀ ਬਣ, ਆ ਡਰੈਸ ਚੇਂਜ ਕਰ ਤੇ ਸੂਟ ਸਾਟ ਪਾ ਕੇ ਤੂੰ ਆਪਦਾ ਜਾ।
ਕੁਝ ਕੁ ਮਹੀਨਿਆਂ ਬਾਅਦ ਤਾਂ ਬਾਹਰ ਚੱਲ ਹੀ ਜਾਣਾ, ਉੱਥੇ ਵੀ ਮੈਂ ਇਹੀ ਪਾਣਾ, ਉੱਥੇ ਮੈਨੂੰ ਟੋਕ ਲੋਗੇ ਤੁਸੀਂ?
ਉੱਥੇ ਦੀ ਗੱਲ ਹੋਰ ਹੈ, ਇੱਥੇ ਦਾ ਤਾਂ ਦੇਖਣਾ ਪੈਣਾ। ਉਹ ਕਿਉਂ ਤੂੰ ਘਰ ਦਾ ਜਲੂਸ ਕੱਢਣ ਤੇ ਤੁਲੀ ਹੋਈ ਆ ਤੂੰ?
ਨਾ ਪੁੱਤ, ਇਉਂ ਨਹੀਂ ਬੋਲੀਦਾ ਹੁੰਦਾ, ਫੇਰ ਵੀ ਤੇਰਾ ਵੱਡਾ ਵੀ
ਮੇਰੀ ਗੱਲ ਸੁਣ ਲਓ, ਮੇਰਾ ਜਿਹੜਾ ਮਨ ਕਰੂਗਾ ਮੈਂ ਉਹੀ ਪਾਉਂਗੀ। ਤੁਸੀਂ ਰੋਕ ਟੋਕ ਕੇ ਦੇਖਿਓ ਫਿਰ, ਨਹੀਂ ਤਾਂ ਤੁਹਾਡਾ ਐ ਜਿਹਾ ਜਲੂਸ
ਨਹੀਂ ਪੁੱਤ,
ਦੱਸ
ਕੱਢੋ, ਗਲੀ ਵਾਲੇ ਵੀ ਦੇਖਣਗੇ।
ਇੰਨਾ ਗੁੱਸਾ
ਮੈਂ ਕਹਿੰਦਾ ਸੀ ਰੋਕਾਂਗੇ, ਤੂੰ ਜਾ ਕੇ ਦੇਖ ਤੂੰ ਬਾਹਰ ਫਿਰ।
ਨਹੀਂ ਪੁੱਤ, ਤੂੰ ਨਹੀਂ ਬੋਲਣਾ, ਆਪਾਂ ਨਹੀਂ ਕਲੇਸ਼ ਪਕੜਨਾ, ਤੂੰ ਸਮਝ ਕੇ ਬੋਲ ਪੁੱਤ, ਤੇ ਤੋਂ ਵੱਡਾ ਕੁਛ ਕਦਰ ਕਰ ਤੂੰ।
ਓਹੋ ਬੇਬੇ, ਤੂੰ ਦੱਸ, ਹੱਦ ਹੀ ਹੋ ਗਈ ਲੈ।
ਜਦੋਂ ਮੈਨੂੰ ਰਾਜੇ ਨੇ ਨਹੀਂ ਮਨਾ ਕੀਤਾ, ਤੁਸੀਂ ਹੁੰਦੇ ਕੌਣ ਹੋ ਬੋਲਣ ਵਾਲੇ?
ਹਾਏ ਹਾਏ, ਅਸੀਂ ਕੁਛ ਲੱਗਦੇ ਆ ਤਾਂ ਹੀ ਬੋਲਦੇ ਆ ਤੈਨੂੰ।
ਮੈਂ ਤਾਂ ਇਹੀ ਪਾ ਕੇ ਜਾਣਾ।
ਉਹ ਸਾਨੂੰ ਫਿਕਰ ਆ ਤੇਰੀ ਵੀ, ਪਰਿਵਾਰ ਦੀ ਵੀ। ਨਾ ਤੇਰੇ ਮਾਂ-ਬਾਪ ਨੇ ਤੈਨੂੰ ਇਹੀ ਕੁਛ ਸਿਖਾ ਕੇ ਭੇਜਿਆ ਵੀ ਆ ਇੱਦਾਂ ਦੀਆਂ ਡਰੈਸਾਂ ਪਾ ਕੇ ਤੁਰੀ ਫਿਰੇ?
ਮੇਰੇ ਨਾਲ ਜ਼ਿਆਦਾ ਬਹਿਸ ਨਾ ਕਰੋ, ਇਹ ਨਾ ਹੋਵੇ ਮੈਂ ਗਲੀ ਮੁਹੱਲਾ ਇਕੱਠਾ ਕਰਾਂ, ਤੁਹਾਡਾ ਜਲੂਸ ਕੱਢਾਂ।
ਸਾਨੂੰ ਬਹੁਤ ਸ਼ਰਮ ਆਉਂਦੀ ਆ ਪੁੱਤ, ਇਹੋ ਜਿਹੇ ਕੱਪੜੇ ਪਾ ਕੇ ਤੂੰ ਬਾਹਰ ਜਾਏਂਗੀ।
ਮੈਂ ਤਾਂ ਇਹੀ ਪਾ ਕੇ ਜਾਊਂ, ਕਰ ਲਓ ਜੋ ਕਰਨਾ।
ਦੱਸਣ ਬੇਬੇ, ਆ ਚੰਗੀ ਗੱਲ ਤੋਂ ਰੋਕਣਾ ਟੋਕਣਾ ਵੀ ਸਾਡਾ ਗੁਨਾਹ ਹੋ ਗਿਆ? ਇਹਦਾ ਮਤਲਬ ਤਾਂ ਇਹੀ ਹੈ, ਅਸੀਂ ਮੂੰਹ ਤੇ ਛਿੱਕੜ ਹੀ ਪਾ ਲਈਏ, ਜੋ ਮਰਜ਼ੀ ਕਰੇ, ਜੋ ਮਰਜ਼ੀ ਪਾਵੇ, ਤੇ ਬਸ ਅਸੀਂ ਤਾਂ ਬੋਲਣ ਦਾ ਹੱਕ ਹੀ ਖੋ ਲਿਆ।
ਅੱਜ ਤੋਂ ਬਾਅਦ ਪੁੱਤ ਭਾਈ ਨੂੰ ਨਾ ਰੋਕਣਾ ਨਾ ਟੋਕਣਾ, ਬਸ ਕੁਛ ਨਹੀਂ ਕਹਿਣਾ, ਜੋ ਮਰਜ਼ੀ ਕਰੇ।
ਅੱਛਾ ਅੱਛਾ, ਆਹੀ ਗੱਲ ਹੈ, ਤਾਂ ਹੀ ਤੈਨੂੰ ਰੋਕਣੋਂ ਟੋਕਣੋਂ ਹਟ ਗਏ।
ਪਰ ਧੀਏ, ਮੇਰੀ ਇੱਕ ਗੱਲ ਯਾਦ ਰੱਖੀ, ਜਿਹੜੇ ਬਾਗ ਦਾ ਮਾਲੀ ਨਾ ਦੇਖ ਰੇਖ ਕਰਨੀ ਛੱਡ ਦੇਵੇ, ਉਹ ਬਾਗ ਛੇਤੀ ਉੱਜੜ ਜਾਂਦਾ ਹੁੰਦਾ।
ਨਾ ਹੁਣ ਤਾਂ ਤੈਨੂੰ ਕੋਈ ਰੋਕਦਾ ਟੋਕਦਾ ਨਹੀਂ, ਹੁਣ ਤਾਂ ਇਹ ਯਾਦ ਹੈ, ਹੁਣ ਫਿਰ ਪਰੇਸ਼ਾਨ ਕਿਉਂ ਹੈ?
ਪਰੇਸ਼ਾਨ ਵੀ ਮੈਂ ਇਸੇ ਕਰਕੇ ਆ ਡੈਡੀ, ਜਦੋਂ ਮੈਨੂੰ ਰੋਕਦੇ ਟੋਕਦੇ ਹੁੰਦੇ ਸੀ ਮੈਨੂੰ ਬਹੁਤ ਗੁੱਸਾ ਆਉਂਦਾ ਸੀ, ਪਰ ਹੁਣ ਮੈਨੂੰ ਰੋਕਦੇ ਟੋਕਦੇ ਨਹੀਂ, ਹੁਣ ਮੈਨੂੰ ਜ਼ਿਆਦਾ ਗੁੱਸਾ ਆਉਂਦਾ ਪਿਆ।
ਚੱਲ ਸ਼ੁਕਰ ਹੈ ਤੈਨੂੰ ਇੰਨੀ ਤੇ ਸਮਝ ਆ ਗਈ। ਜਿਹੜਾ ਤੂੰ ਪ੍ਰਾਹੁਣੇ ਬਾਰੇ ਕਹਿੰਦੀ ਨਾ ਇੰਗਲੈਂਡ ਦਾ, ਪੁੱਤ ਉਹਨਾਂ ਦਾ ਕਲਚਰ ਹੈ, ਉਹਨਾਂ ਦਾ ਸੱਭਿਆਚਾਰ ਹੈ, ਆਪਣਾ ਇਹ ਸੱਭਿਆਚਾਰ ਇੱਥੇ ਨਹੀਂ।
ਪਰ ਪਾਪਾ, ਇੱਥੇ ਮੈਂ ਜੀਨਸ ਪਾਉਂਦੀ ਸੀ, ਫਰੋਕ ਪਾਉਂਦੀ ਸੀ, ਤੁਸੀਂ ਤਾਂ ਮੈਨੂੰ ਕਦੀ ਟੋਕਿਆ ਨਹੀਂ ਸੀ।
ਉਹ ਤਾਂ ਮਾਪਿਆਂ ਦੇ ਘਰ ਕੁਆਰੇ ਨਾਤੇ ਗੱਲ ਕੁਛ ਹੋਰ ਹੁੰਦੀ ਹੈ। ਜਦੋਂ ਕੁੜੀਆਂ ਦਾ ਵਿਆਹ ਹੋ ਜਾਏ ਨਾ, ਸਹੁਰਿਆਂ ਦੇ ਮੁਤਾਬਕ ਹੀ ਚੱਲਣਾ ਕੁੜੀ ਦੀ ਸਮਝਦਾਰੀ ਹੁੰਦੀ ਹੈ।
ਪਰ ਜੇ ਸਹੁਰੇ ਰੋਕਣ ਟੋਕਣ ਤੋਂ ਹਟ ਜਾਣ ਤਾਂ ਇਹ ਸਮਝ ਲੈਣਾ ਚਾਹੀਦਾ ਹੈ ਕਿ ਇਸ ਰਿਸ਼ਤੇ ਵਿੱਚੋਂ ਪਿਆਰ ਖਤਮ ਹੋ ਗਿਆ, ਹੁਣ ਸਿਰਫ ਫਾਰਮੈਲਿਟੀ ਰਹਿ ਗਈ ਹੈ।
ਜਦੋਂ ਮੈਨੂੰ ਰਾਜੇ ਨੇ ਨਹੀਂ ਮਨਾ ਕੀਤਾ, ਤੁਸੀਂ ਹੁੰਦੇ ਕੌਣ ਬੋਲਣ ਵਾਲੇ?
ਉਹ ਸਾਨੂੰ ਫਿਕਰ ਹੈ ਤੇਰੀ ਵੀ, ਪਰਿਵਾਰ ਦੀ ਵੀ।
ਮੇਰੇ ਨਾਲ ਜ਼ਿਆਦਾ ਬਹਿਸ ਨਾ ਕਰੋ, ਇਹ ਨਾ ਹੋਵੇ ਮੈਂ ਗਲੀ ਬੋਲਣਾ ਇਕੱਠਾ ਕਰਾਂ, ਤੁਹਾਨੂੰ ਜਲੂਸ ਕੱਢਾਂ। ਤੇ ਪਾਪਾ, ਮੈਨੂੰ ਹੁਣ ਕੀ ਕਰਨਾ ਚਾਹੀਦਾ?
ਹੁਣ ਤਾਂ ਪੁੱਤ ਐਂ ਕਰ, ਤੂੰ ਟੂਰ ਦਾ ਖਹਿੜਾ ਛੱਡ, ਸਿੱਧਾ ਘਰੇ ਜਾ, ਆਪਣੀ ਸੱਸ ਤੋਂ ਮਾਫੀ ਮੰਗ, ਜਿਵੇਂ ਉਹ ਕਹਿੰਦੇ ਨੇ ਉਹਨਾਂ ਦੇ ਮੁਤਾਬਕ ਚੱਲ।
ਨਾਲੇ ਧੀਏ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ, ਇਹਨਾਂ ਨੂੰ ਭੁੱਲਿਆ ਨਹੀਂ ਕਹਿੰਦੇ, ਉਹ ਵੱਡੇ ਦਿਲ ਵਾਲੇ ਲੋਕ ਹੈ। ਦੇਖੀ, ਜਦੋਂ ਮਾਫੀ ਮੰਗ ਲਈ ਨਾ, ਉਹਨਾਂ ਤੈਨੂੰ ਹੱਸ ਕੇ ਗਲੇ ਲਾ ਕੇ ਮਾਫ ਵੀ ਕਰ ਦੇਣਾ। ਉਹ ਬੜੇ ਖੁਸ਼ ਨਸੀਬ ਹੁੰਦੇ ਧੀਏ, ਜਿਨ੍ਹਾਂ ਨੂੰ ਕੋਈ ਰੋਕਣ ਟੋਕਣ ਵਾਲਾ ਹੁੰਦਾ।